ਸਾਹਿਬ ਅੰਦਰ ਹੋਏ ਫੌਜੀ ਹਮਲੇ ਦਾ ਇਤਿਹਾਸ ਦੱਸਦਿਆਂ ਇਹ ਦੱਸਿਆ ਕਿ ਕਿਵੇਂ ਇੰਡੀਅਨ ਆਰਮੀ ਨੇ ਉਸ ਦਿਨ ਕਹਿਰ ਢਾਇਆ ਸੀ ਅਤੇ ਉਸੇ ਵੀਡੀਓ ਨੂੰ YouTube ਨੇ ਆਪਣੀ ਵਾਇਲੈਂਸ ਕ੍ਰਿਮੀਨਲ ਆਰਗੇਨਾਈਜੇਸ਼ਨ ਪਾਲਿਸੀ ਹੇਠ ਬਲੌਕ ਕਰ S G P C Amritsar ਦੇ ਅਫੀਸ਼ੀਅਲ ਚੈਨਲ ਤੇ ਉੱਨੀ ਨਵੰਬਰ ਨੂੰ ਸਟ੍ਰਾਈਕ ਕੀਤੀ, ਉਹ ਵੀ ਉਸ ਵਕਤ ਜਦੋਂ ਦਰਬਾਰ ਸਾਹਿਬ ਤੋਂ ਰਹਿਰਾਸ ਦਾ ਲਾਈਵ ਬ੍ਰੌਡਕਾਸਟ ਚੱਲ ਰਿਹਾ ਸੀ ਅਤੇ ਉਹ ਲਾਈਵ ਵੀ YouTube ਨੇ ਵਿਚਕਾਰ ਹੀ ਬੰਦ ਕਰ ਦਿੱਤਾ। ਆਮ ਲੋਕਾਂ ਨੂੰ ਉਦੋਂ ਪਤਾ ਚੱਲਿਆ ਜਦ S G P C ਨੇ ਇੱਕ ਅਫੀਸ਼ੀਅਲ ਸਟੇਟਮੈਂਟ ਜਾਰੀ ਕੀਤੀ ਕਿ YouTube ਤੇ ਚੱਲ ਰਹੀ ਲਾਈਵ ਗੁਰਬਾਣੀ ਅਸੀਂ ਨਹੀਂ, ਸਗੋਂ YouTube ਵੱਲੋਂ ਬੰਦ ਕੀਤੀ ਗਈ ਅਤੇ ਇਹ ਵੀ ਰਿਸਟ੍ਰਿਕਸ਼ਨ ਲੱਗੀ ਕਿ S G P C ਹੁਣ ਕੋਈ ਵੀ ਲਾਈਵ ਬ੍ਰੌਡਕਾਸਟ ਨਹੀਂ ਕਰ ਸਕੇਗੀ। YouTube ਨੇ S G P C ਦਾ ਚੈਨਲ ਇਹ ਕਹਿ ਕੇ ਬਲੌਕ ਕੀਤਾ ਕਿ ਤੁਸੀਂ ਕ੍ਰਿਮੀਨਲ ਟੈਰਰਿਸਟ ਆਰਗੇਨਾਈਜੇਸ਼ਨਸ, ਯਾਨੀ ਅਪਰਾਧੀ ਤੇ ਅੱਤਵਾਦੀ ਆਰਗੇਨਾਈਜੇਸ਼ਨ ਨੂੰ ਬੜਾਵਾ ਦਿੰਦਿਆਂ ਵੀਡੀਓ ਬਣਾਈ। ਆਮ ਭਾਸ਼ਾ 'ਚ S G P C ਨੇ ਇੱਕ ਕੰਟੈਂਟ ਅਪਲੋਡ ਕੀਤਾ ਜਿਸ ਵਿੱਚ ਉਹਨਾਂ ਨੇ ਵਾਇਲੈਂਸ ਨੂੰ ਬੜਾਵਾ ਦਿੰਦਿਆਂ ਇੱਕ ਅੱਤਵਾਦੀ ਬੰਦੇ ਨੂੰ ਸਨਮਾਨ ਦਿੱਤਾ। ਮਤਲਬ ਸਿੱਖਾਂ ਦਾ ਜੈਨੋਸਾਈਡ ਹੋਇਆ ਤੇ ਸਿੱਖ ਉਸ ਤੇ ਗੱਲ ਵੀ ਨਹੀਂ ਕਰ ਸਕਦੇ। ਕੀ ਸੰਵਿਧਾਨ ਦਾ ਫਰੀਡਮ ਆਫ ਸਪੀਚ ਬਸ ਪੰਜਾਬ ਤੋਂ ਬਾਹਰ ਹੀ ਲਾਗੂ ਹੁੰਦਾ? ਜੇਕਰ ਸਰਕਾਰ S G P C ਵਰਗੀ ਵੱਡੀ ਸੰਸਥਾ ਦੀ ਵੀਡੀਓ